ਐਦੂੰ ਤਾਂ ਚੰਗਾ ਕੀ ਆ।
ਦੇਖੀਏ ਵੀ ਕੀ ਕਰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ ਭਰਾ? ਠੀਕ ਠਾਕ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਆ, ਠੀਕ ਆ। ਮਣੀ ਨੇ ਲਿਆਂਦਾ ਅੱਜ ਯਾਰ ਵੱਡਾ ਜਿੰਦਰਾ ਬਾਈ। ਪਹਿਲਾਂ ਵਧਾਈਆਂ ਬਾਈ ਮਣੀ, ਬਹੁਤ ਬਹੁਤ ਪਹਿਲਾਂ ਯਾਰ ਗੱਲਾਂ ਤਾਂ ਬਾਈ ਅਸੀਂ ਕਰਦੇ ਸੀ ਇਹ ਦਿਨ ਰਾਤ ਯਾਰ, ਇਹ ਮੁੰਡੇ, ਇਹ ਆਪਣੇ ਚਾਚੇ ਦੇ ਮੁੰਡੇ ਆ, ਬਹੁਤ ਮਿਹਨਤ ਕਰਦੇ ਆ ਬਾਈ, ਰਾਤਾਂ ਨੂੰ ਜਾਗਦੇ ਆ ਵਿਚਾਰੇ।
ਵੀਰੇ ਸਾਰਿਆਂ ਨੂੰ, ਤੁਹਾਨੂੰ ਵੀ ਵੀਰੇ।
ਸਾਰਾ ਟੱਬਰ ਹੀ ਯਾਰ, ਕਾਲੇ ਚਾਚੇ ਹੁਣੀ, ਮੰਦਰ ਹੁਣੀ ਬਾਈ ਬਹੁਤ ਮਿਹਨਤ ਕਰਦੇ ਆ ਵਿਚਾਰੇ, ਮਾਸੀ ਹੁਣੀ।
ਹਾਂਜੀ ਬਾਈ।
ਤੇ ਨਵਾਂ ਸੰਦ ਯਾਰ, ਪਹਿਲਾਂ ਪਿਛਲੇ ਇੱਕ ਦਿਨ ਹੀ ਆਪਾਂ ਪਾ ਕੇ ਹਟੇ ਕੰਪਿਊਟਰ ਕਰਾਹ ਦੀ।
ਹਾਂਜੀ ਬਾਈ।
ਉਹ ਲਿਆਂਦਾ ਸੀ, ਹੁਣ ਅੱਜ ਵੱਡਾ ਜਿੰਦਰਾ ਲਿਆਂਦਾ, ਹੁਣ ਗਾਂਹ ਸੁਹਾਗੇ ਦੀਆਂ ਤਿਆਰੀਆਂ ਤੇ ਇਹਨਾਂ ਵਾਲਾ ਛੋਟਾ ਆਪਾਂ ਰੱਖ ਲੈਣਾ, ਤੁਹਾਨੂੰ ਪਤਾ ਹੀ ਆ ਹਨਾ ਮਣੀ ਬਾਈ?
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ।
ਠੀਕ ਆ ਮਣੀ, ਇਹ ਬਾਈ ਕਿੱਥੋਂ ਲਿਆਂਦਾ?
ਇਹ ਤਲਵੰਡੀਓਂ ਬਣਾਇਆ ਬਾਈ ਆਪਾਂ।
ਤਲਵੰਡੀ ਤੋਂ ਲਿਆਂਦਾ ਹੈ?
ਹਾਂ, ਹਾਂ।
ਆ ਖੇਤਾ ਸਿੰਘ, ਪਿਆਰਾ ਸਿੰਘ, ਉਹਨਾਂ ਤੋਂ ਹੈ?
ਹਾਂ, ਤਲਵੰਡੀ ਖੇਤਾ ਸਿੰਘ ਵਾਲਿਆਂ ਤੋਂ।
ਇਹਨਾਂ ਦਾ ਕੋਈ ਨੰਬਰ ਬਾਈ?
ਆਹ ਤੇ ਇਧਰਲੇ ਪਾਸੇ ਲਿਖਿਆ ਵਾ।
ਇਧਰਲੇ ਪਾਸੇ ਦਿਖਾ ਦਾਂਗੇ ਚੱਲ।
ਹਾਂ, ਹਾਂ, ਹਾਂ ਬਾਈ।
ਨਹੀਂ ਫਿਰ ਯਾਰ ਆਪਾਂ ਵੱਟ ਪਾਉਂਦੇ ਵੀ ਦਿਖਾਉਣਾ ਇਹਦਾ ਯਾਰ, ਬਹੁਤ ਥਾਂ ਲੈ ਜੂ ਮਣੀ, ਇਹਦਾ ਪਹੀ ਵਾਂਗੂ ਬਣਾ ਦੂ ਬਾਈ।
ਹਾਂ, ਹਾਂ, ਨਹੀਂ ਨਹੀਂ, ਬਹੁਤ ਵੱਡੀ ਵੱਟ ਪਾਉਂਦਾ ਵਾ ਬਾਈ।
ਨਾ ਛੋਟਾ ਨਿੱਕਾ ਸੀਗਾ ਆਪਣੇ ਵਾਲਾ, ਉਹ ਫਿੱਟ ਨਹੀਂ ਆਇਆ?
ਉਹ ਨਹੀਂ, ਉਹ ਆਏਂ ਆ ਗੱਲ ਚੈਣੇ, ਉਹ ਨਾ ਥੋੜੀਆਂ ਥੋੜੀਆਂ ਪਨੀਰੀ ਪਨੂਰੀ ਵਾਲੀਆਂ ਵੱਟਾਂ ਵਾਲਾ ਰਹਿ ਗਿਆ ਹੁਣ।
ਅਸਲ ਵਿੱਚ ਬਾਈ ਗੱਲ ਪਤਾ ਕੀ ਆ, ਫਰਾਂਸੀ ਹੋਈ ਜਾਂਦੇ ਡਿਜੀਟਲ, ਇਹਨਾਂ ਨੂੰ ਐ ਆ ਵੀ ਪਸੰਦ ਆਉਂਦਾ ਤੇ ਲਾ ਦਈਏ, ਇਹ ਤਾਂ ਵੱਧਦਾ ਹੀ ਆ, ਲੋਹਾ ਤਾਂ ਵੱਧਦਾ ਹੀ ਆ,
ਲੋਹਾ ਉਹੀ ਆ ਨਾ, ਹਾਂ।
ਉਹ ਗੱਲ ਆ ਮਣੀ ਇਹ।
ਹਾਂ, ਹਾਂ, ਸਹੀ ਗੱਲ ਆ ਬਾਈ। ਤੇ ਹੁਣ ਆਏਂ ਆ, ਇਹਦੇ ਨਾਲ ਆਪਣੇ ਇਹਦੇ ਐਂ ਫਾਇਦੇ ਆ, ਇਹਦਾ ਹੁਣ ਆਪਣੇ ਦੇਖ ਲਾ ਦੋ ਬੰਦੇ ਬਚਾਉਂਦਾ ਵਾ। ਤੇ ਇਹਦੇ ਨਾਲ ਹੁਣ ਜਿਵੇਂ ਆਪਣਾ ਮੰਨ ਲਾ ਵੀ ਆਪਾਂ ਵੱਟਾਂ ਪਾਤੀਆਂ, ਪੋਚਣ ਦੀ ਲੋੜ ਨਹੀਂ, ਨਾ ਤਾਂ ਹੁਣ ਬਾਈ ਬੰਦੇ ਪੋਚਦੇ ਹੀ ਆ।
ਉੱਤੇ ਖੜਨ ਦੀ ਵੀ ਲੋੜ ਨਹੀਂ।
ਉੱਤੇ ਖੜਨ ਦੀ ਲੋੜ ਨਹੀਂ, ਨਾ ਪੋਚਦੇ ਨਾ ਪੋਚੀਆਂ ਜਾਂਦੀਆਂ ਹੀ ਆ ਬਾਈ ਹੁਣ
ਵਾਹਣ ਵੱਧ ਹੋਣ ਕਰਕੇ ਬਾਈ ਪੋਚੀਆਂ ਨਹੀਂ ਜਾਂਦੀਆਂ, ਇਹ ਦਿੱਕਤ ਸੀ, ਇਹ ਕਰਕੇ ਲਿਆਂਦਾ, ਠੀਕ ਆ।
ਹਾਂ, ਹੁਣ ਨਾ ਆਪਾਂ ਪੋਚਣੀਆਂ, ਬਸ ਇਹਦੇ ਨਾਲ ਖਿੱਚ ਲੈਣੀਆਂ।
ਲਹਿਰੀ ਲੂਹਰੀ ਪਾਉਣ ਦੀ ਵੀ ਨੀ ਲੋੜ, ਤਾਂ ਪੱਕੀ ਵੱਟ ਤੋਂ ਹੀ ਲੰਘਾਤਾ ਤਾਂ ਪਹੀ ਬਣ ਜਾਣੀ ਆ ਬਾਈ।
ਪੱਕੀਆਂ ਵੱਟਾਂ ਤੇ ਵੀ ਬਸ ਇਹਨੂੰ ਹੀ ਲਾ ਦੇਣਾ ਹੁਣ ਬਾਈ।
ਤੇ ਹੁਣ ਇੱਕ ਪਾ ਕੇ ਦਿਖਾਈਏ ਮਣੀ ਵੱਟ ਬਾਈ ਦਰਸ਼ਕਾਂ ਨੂੰ।
ਬਾਈ ਪਾਉਣੀ ਆ, ਵੱਟਾਂ ਪਾਉਣ ਨੂੰ ਤਾਂ ਲੈ ਕੇ ਆਂਦਾ, ਦਿਨ ਦਾ ਦਿਨ ਤਾਂ ਉਹਨਾਂ ਨੇ ਭੇਜਿਆ ਵਾ।
ਲੈ ਬਾਈ ਆਪਾਂ ਚੈੱਕ ਕਰਕੇ ਦਿਖਾਈਏ, ਦੱਸੀਏ ਆਪਾਂ। ਲੈ ਦੁਪੱਟਾ ਚੱਕ ਲੈ, ਗਰਦਾ ਪਊਗਾ ਇਹ ਤੇ ਵੀ।
ਹਾਂ, ਹਾਂ, ਹਾਂ ਬਾਈ।
ਹਾਂ। ਫੇਰ ਵਧਾਈਆਂ ਬਾਈ ਮਣੀ।
ਸਵਾ ਵਧਾਈਆਂ।
ਲੈ ਇੱਕ ਵਾਰੀ ਪਾ ਕੇ ਦਿਖਾ ਦੇ, ਸਿੱਧੀ ਕੱਢ ਦੇ ਵੱਟ ਵੀਰ ਬਣ ਕੇ।
ਹਾਂ, ਹਾਂ, ਨਹੀਂ, ਪਾ ਦਿੰਨੇ ਆ ਬਾਈ।
ਹਾਂ, ਯਾਰ ਆ ਜੂ। ਲੈ ਬਈ ਦਿਖਾ ਦੀ ਹੁਣ ਟਿਕਾ ਕੇ, ਉੱਤੇ ਤਾਂ ਖੜੇ ਨਹੀਂ ਜਾਣਾ, ਉੱਤੇ ਖੜਨ ਨਾਲ ਤਾਂ ਕੰਮ ਹੀ ਨਹੀਂ ਹੈਗਾ।
ਬੜਾ ਉਧਰੋਂ ਆਪਾਂ ਪਾ ਦਈਏ, ਉਹ ਤੋਂ ਛੇ ਵੀ ਆਪਾਂ ਪਾਉਣੇ।
ਹਾਂ, ਸਿੱਧੀ ਇੱਧਰ ਹੀ ਪਾ ਲਾ ਮਣੀ, ਰਾਤ ਜੇ ਕੋਲੋਂ ਬਾਈ।
ਇੱਥੇ ਹੀ ਪਾ ਦਈਏ।
ਹੈਂ? ਇੱਥੇ ਸਿੱਧੇ ਆਪਾਂ ਪਾ ਕੇ ਦਿਖਾਉਣਾ ਹੈਗਾ ਕਿਵੇਂ ਚੱਲਦਾ ਸਿਸਟਮ ਇਹ। ਆ ਇੱਥੇ ਹੀ ਪਾ ਲਾ ਭਲਾ ਜੀ। ਬੱਲੇ ਬੱਲੇ ਬੱਲੇ, ਆ ਬਹੁਤ ਥਾਂ ਖਿੱਚਦਾ ਯਾਰ। ਮਜ਼ਬੂਤੀ ਪੂਰੀ ਯਾਰ ਇਹਦਾ। ਨਾ ਨਾ, ਭਲਾ 7 ਦਿਨ ਪਈ ਜਾਵੇ ਬਾਈ, ਭਲਾ ਹਫ਼ਤਾ ਪਈ ਜਾਵੇ ਮੀਂਹ, ਖੜਦੀ ਨਹੀਂ, ਖੁੱਡ ਨਹੀਂ ਪੈਂਦੀ। ਬਹੁਤ ਸਿਰਾ ਸਿਸਟਮ ਆ ਬਾਈ। ਇਧਰੋਂ ਵੀ ਦਿਖਾ, ਇਧਰੋਂ ਪੈਂਦੀ ਦੇਖ। ਇਹਦਾ ਖਾਲ ਬਣਾਤਾ ਯਾਰ ਪੂਰਾ, ਜਿਵੇਂ ਕੱਸੀ ਵਾਲਾ ਖਾਲ ਹੁੰਦਾ ਹਨਾ।
ਆ ਜਾ ਬਾਈ, ਗਾਂਹ ਨੂੰ ਆਪਾਂ ਬਾਈ ਨੂੰ।
ਬਾਹ ਨਾ ਮਣੀ, ਬਾਹ ਨਾ ਖਰਾਬ ਕਰ ਬਾਈ, ਫੇਰ ਵਾਹੁਣਾ ਪਊ ਬਸ। ਹਾਂ, ਬਸ ਠੀਕ ਆ, ਓਕੇ ਆ। ਬਸ ਠੀਕ ਆ ਬਾਈ।
ਆਹ ਨੰਬਰ ਕਹਿਣੇ।
ਇੱਧਰ ਨੰਬਰ ਦਿਖਾ ਦੀ ਬਾਈ, 149 00324 ਤੇ 87250 00324। ਇਹ ਕਿੱਥੇ ਬਣੀ, ਇਹ ਕਿੱਥੇ ਆ ਬਾਈ?
ਤਲਵੰਡੀ ਭਾਈ ਕੀ ਬਾਈ।
ਤਲਵੰਡੀ ਭਾਈ ਕੇ ਆ, ਠੀਕ ਆ ਬਾਈ, ਠੀਕ ਆ। ਠੀਕ ਆ ਜੀ, ਕਰ ਲਿਓ ਕਨੈਕਟ ਜਿਨ੍ਹਾਂ ਨੇ ਬਾਈ ਲੈਣੇ ਆ ਨਾ ਸੰਦ, ਹੋਰ ਵੀ ਬਹੁਤ ਆ ਉਹਨਾਂ ਕੋਲੇ। ਠੀਕ ਆ ਜੀ, ਧੰਨਵਾਦ।